ਇਸ ਸ਼ੁਭ ਪਰਵ ਤੇ ਬਹੁਤ ਜ਼ਿਆਦਾ ਸੰਗਤ ਭਾਰੀ ਮਾਤਰਾ ਦੇ ਵਿੱਚ ਆਈ ਹੋਈ ਹੈ। ਤੁਸੀਂ ਦੇਖ ਰਹੇ ਹੋ, ਬਹੁਤ ਜ਼ਿਆਦਾ ਉਤਸ਼ਾਹ ਹੈਗਾ ਸਾਧ ਸੰਗਤ ਦੇ ਵਿੱਚ। ਉਹਨਾਂ ਦਾ ਸਾਰਿਆਂ ਦਾ ਅਸੀਂ ਸਵਾਗਤ ਕਰਦੇ ਹਾਂ ਤੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਅਸੀਂ ਇੱਥੇ ਭਾਰੀ ਪੁਲਿਸ ਫੋਰਸ ਵੀ ਤਾਇਨਾਤ ਕੀਤੀ ਹੋਈ ਹੈ ਸੰਗਤ ਦੇ ਸੁਰੱਖਿਆ ਲਈ। ਤੇ ਪੁਲਿਸ ਦੀ ਵੀ ਡਿਊਟੀ ਜਿਹੜੀ ਹੈ, ਤੁਸੀਂ ਦੇਖ ਰਹੇ ਹੋ, 1000 ਤੋਂ ਵੱਧ ਪੁਲਿਸ ਫੋਰਸ ਲੱਗੀ ਹੋਈ ਹੈ ਤੇ 15 ਤੋਂ ਵੱਧ ਜੀਓ ਸਾਹਿਬਾਨ, 150 ਤੋਂ ਵੱਧ ਐਨਜੀਓ ਸਾਹਿਬਾਨ ਸਾਡੇ ਡਿਊਟੀ ਤੇ ਲੱਗੇ ਹੋਏ ਹੈ।
ਤੁਹਾਡੇ ਸਾਰਿਆਂ ਦਾ ਜਿਹੜਾ ਇੱਕ ਰਿਸਪੈਕਟ ਔਰ ਤੁਸੀਂ ਫਰੀਦਕੋਟ ਪੁਲਿਸ ਦੀ ਇੰਨੀ ਐਨਕਰੇਜਮੈਂਟ ਕਰਦੇ ਹੋ ਸਾਰੇ, ਉਹ ਸਾਡੇ ਵਾਸਤੇ ਇੱਕ ਬਹੁਤ ਮੋਟੀਵੇਸ਼ਨ। ਆਇਆ ਸੀ ਫੀਡਬੈਕ ਕਿ ਇੱਥੇ ਪਿਕ ਪਾਕਟਸ ਔਰ ਜੇਬ ਕਤਰੇ ਬਹੁਤ ਹੁੰਦੇ ਹੈ, ਤਾਂ ਮੈਨੂੰ ਬਹੁਤ ਮਾਣ ਹੈ ਆਪਣੀ ਟੀਮ ਤੇ ਕਿ ਉਹਨਾਂ ਨੇ ਹਲੇ ਤੱਕ 14 ਪਿਕ ਪਾਕਟਸ, ਜੇਬ ਕਤਰਿਆਂ ਨੂੰ ਫੜਿਆ ਹੈ।
ਦੇਖੋ, ਜਿਹੜੀ ਸੰਗਤ ਆ, ਜਿੱਦਾਂ ਸੰਗਤ ਆ ਰਹੀ ਹੈ, ਤੋ ਸੰਗਤ ਰੱਬ ਦਾ ਰੂਪ ਹੈ। ਇਹਦਾ ਮਤਲਬ ਜੇ ਇੰਨੀ ਸੰਗਤ ਆ ਰਹੀ, ਕੁਛ ਨਾ ਕੁਛ ਇਹ ਧਰਤੀ ਤੇ ਹੈ। ਖੁਸ਼ਕਿਸਮਤ ਹੈ, ਸਾਨੂੰ ਇੱਥੇ ਸੇਵਾ ਦਾ ਮੌਕਾ ਮਿਲ ਰਿਹਾ।
ਤਾਂ 12ਵੀਂ ਸਦੀ ਦੇ ਮਹਾਨ ਸੂਫੀ ਸੰਤ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ, ਉਹਨਾਂ ਦੇ 56ਵੇਂ ਆਗਮਨ ਪੁਰਬ ਦੀ ਖੁਸ਼ੀ ਦੇ ਵਿੱਚ 19 ਸਤੰਬਰ ਤੋਂ ਲੈ ਕੇ 23 ਸਤੰਬਰ ਤੱਕ ਲਗਾਤਾਰ ਜਿਹੜੇ ਧਾਰਮਿਕ ਪ੍ਰੋਗਰਾਮ ਚੱਲ ਰਹੇ ਨੇ। ਤਾਂ ਅੱਜ 23 ਸਤੰਬਰ ਹੈ। 23 ਸਤੰਬਰ ਨੂੰ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਕੱਢਿਆ ਜਾ ਰਿਹਾ ਹੈ। ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫਰੀਦ ਜੀ ਤੋਂ ਜਿਹੜੇ ਇਸ ਨਗਰ ਕੀਰਤਨ ਦੀ ਸ਼ੁਰੂਆਤ ਹੋਈ ਹੈ, ਤਾਂ ਇਸ ਦੀ ਸਮਾਪਤੀ ਹੈ ਜਿਹੜੀ ਗੁਰਦੁਆਰਾ ਸਾਹਿਬ ਗੋੜੀ ਸਾਹਿਬ ਜਾ ਕੇ ਹੋਵੇਗੀ। ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਜਿਹੜੀ ਅੱਜ ਸ਼ਮੂਲੀਅਤ ਕੀਤੀ ਹੈ। ਦੂਜੇ ਪਾਸੇ ਆਪਾਂ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਵਾਸੀ, ਖਾਸ ਕਰਕੇ ਫਰੀਦਕੋਟ ਦੇ ਵੱਖ-ਵੱਖ ਪਿੰਡਾਂ ਦੇ ਲੋਕ ਇੱਥੇ ਪਹੁੰਚੇ, ਉਹਨਾਂ ਵੱਲੋਂ ਲੰਗਰ ਲਗਾ ਕੇ ਜਿਹੜੀ ਸੇਵਾ ਕੀਤੀ ਜਾ ਰਹੀ ਹੈ। ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫਰੀਦ ਜੀ ਤੋਂ ਲੈ ਕੇ ਗੁਰਦੁਆਰਾ ਸਾਹਿਬ ਗੋੜੀ ਸਾਹਿਬ ਤੱਕ 4 ਕਿਲੋਮੀਟਰ ਦਾ ਜਿਹੜਾ ਇਹ ਸਫ਼ਰ ਹੈ, ਤੇ 4 ਕਿਲੋਮੀਟਰ ਦੇ ਸਫ਼ਰ ਦੇ ਵਿੱਚ ਲੋਕਾਂ ਵੱਲੋਂ ਜਿਹੜੀ ਇੰਨੀ ਅੱਤ ਦੀ ਗਰਮੀ ਦੇ ਵਿੱਚ ਸੇਵਾ ਕੀਤੀ ਜਾ ਰਹੀ ਹੈ ਤੇ ਤੁਰ ਕੇ ਜਿਹੜਾ ਉਹਨਾਂ ਵੱਲੋਂ ਅੱਜ ਬਾਬਾ ਸ਼ੇਖ ਫਰੀਦ ਜੀ ਦਾ ਆਸ਼ੀਰਵਾਦ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੱਡਾ ਉਪਰਾਲਾ ਹੈ ਫਰੀਦਕੋਟ ਵਾਸੀਆਂ ਦਾ, ਧਾਰਮਿਕ ਤੇ ਵਿੱਦਿਅਕ ਸੰਸਥਾਵਾਂ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਉਹਨਾਂ ਦੀ ਕਮੇਟੀ ਦਾ। ਅਸੀਂ ਪੁਲਿਸ ਲਾਈਨ ਦੇ ਕੋਲ ਮੌਜੂਦ ਹਾਂ। ਡੀਆਈਜੀ ਨਿਲਾਬਰੀ ਜਗਦਲੇ ਜੀ ਪਹੁੰਚੇ ਹੈ, ਉਹਨਾਂ ਦੇ ਨਾਲ ਐਸਐਸਪੀ ਡਾਕਟਰ ਪ੍ਰਿਗਿਆ ਜੈਨ ਪਹੁੰਚੀ ਹੈ। ਤਾਂ ਡੀਆਈਜੀ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਹੀ ਮੁਬਾਰਕਾਂ ਤੁਹਾਨੂੰ, ਬਾਬਾ ਫਰੀਦ ਜੀ ਚਰਨ ਛੋਹ ਪ੍ਰਾਪਤ ਧਰਤੀ ਸੇਵਾਵਾਂ ਦਾ ਮੌਕਾ ਮਿਲਿਆ।
Thank you ਜੀ। ਬਾਬਾ ਫਰੀਦ ਜੀ ਦੇ ਮੇਲਾ ਚੱਲ ਰਿਹਾ ਹੈਗਾ, ਅੱਜ ਪਾਲਕੀ ਸਾਹਿਬ ਦਾ ਆਗਮਨ ਇੱਥੇ ਹੋ ਰਿਹਾ ਹੈ। ਇਸ ਸ਼ੁਭ ਪਰਵ ਤੇ ਬਹੁਤ ਜ਼ਿਆਦਾ ਸੰਗਤ ਭਾਰੀ ਮਾਤਰਾ ਦੇ ਵਿੱਚ ਆਈ ਹੋਈ ਹੈ। ਤੁਸੀਂ ਦੇਖ ਰਹੇ ਹੋ, ਬਹੁਤ ਜ਼ਿਆਦਾ ਉਤਸ਼ਾਹ ਹੈਗਾ ਸਾਧ ਸੰਗਤ ਦੇ ਵਿੱਚ। ਉਹਨਾਂ ਦਾ ਸਾਰਿਆਂ ਦਾ ਅਸੀਂ ਸਵਾਗਤ ਕਰਦੇ ਹਾਂ ਤੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਅਸੀਂ ਇੱਥੇ ਭਾਰੀ ਪੁਲਿਸ ਫੋਰਸ ਵੀ ਤਾਇਨਾਤ ਕੀਤੀ ਹੋਈ ਹੈ ਸੰਗਤ ਦੇ ਸੁਰੱਖਿਆ ਲਈ ਤੇ ਟ੍ਰੈਫਿਕ ਦੀ ਆਵਾਜਾਈ ਨਿਰਵਿਘਨ ਰੂਪ ਦੇ ਵਿੱਚ ਚੱਲੇ, ਇਸ ਲਈ ਐਸਐਸਪੀ ਫਰੀਦਕੋਟ ਤੇ ਉਹਨਾਂ ਦੀ ਪੂਰੀ ਟੀਮ ਇਹਦੇ ਲਈ ਦਿਨ ਰਾਤ ਮਿਹਨਤ ਕਰ ਰਹੀ ਹੈ ਤੇ ਉਹਨਾਂ ਨੇ ਬਹੁਤ ਚੰਗੇ ਸੁਚਾਰੂ ਸੁਰੱਖਿਆ ਪ੍ਰਬੰਧ ਤੇ ਟ੍ਰੈਫਿਕ ਦੇ ਆਵਾਜਾਈ ਦੇ ਪ੍ਰਬੰਧ ਕੀਤੇ ਹੋਏ ਹੈ।
ਕੁਝ ਕੁ ਦਿਨ ਪਹਿਲਾਂ ਹੀ ਤੁਹਾਨੂੰ ਮੌਕਾ ਮਿਲਿਆ ਇੱਥੇ ਸੇਵਾਵਾਂ ਦੇਣ ਦਾ ਤੇ ਹੁਣ ਅੱਜ ਜਿਹੜਾ ਬਾਬਾ ਫਰੀਦ ਜੀ ਦਾ ਜਿਹੜਾ ਵਿਸ਼ਾਲ ਨਗਰ ਕੀਰਤਨ ਹੈ, ਉਸ ਦੀ ਖੁਸ਼ੀ ਮਹਿਸੂਸ ਹੋ ਰਹੀ ਹੈ।
ਜੀ ਬਿਲਕੁਲ, ਮੈਂ ਸਮਝਦੀ ਹਾਂ ਕਿ ਬਾਬਾ ਫਰੀਦ ਜੀ ਦੀ ਕਿਰਪਾ ਹੀ ਹੋਈ ਹੈ ਇਹ ਕਿ ਸਾਰਾ ਕੁਝ ਬਹੁਤ ਵਧੀਆ ਤਰੀਕੇ ਨਾਲ ਹੋਇਆ ਹੈ। ਕਿਸੇ ਵੀ ਤਰੀਕੇ ਦੀ ਕੋਈ ਪ੍ਰੋਬਲਮ ਸਾਨੂੰ ਹੁਣ ਤੱਕ ਆਈ ਨਹੀਂ ਹੈ ਤੇ ਸਾਧ ਸੰਗਤ ਨੂੰ ਵੀ ਬਹੁਤ ਈਜ਼ੀ ਤਰੀਕੇ ਨਾਲ ਇਹ ਸਾਰਾ ਕੁਝ ਨਿਰਵਿਘਨ ਤਰੀਕੇ ਨਾਲ ਇਹ ਹੁਣ ਤੱਕ ਸੰਪੰਨ ਹੋਇਆ ਹੈ। ਅੱਗੇ ਵੀ ਅੱਜ ਦਾ ਵੀ ਜਿਹੜਾ ਪ੍ਰੋਗਰਾਮ ਹੈਗਾ, ਬਹੁਤ ਵਧੀਆ ਤਰੀਕੇ ਨਾਲ ਸੰਪੰਨ ਹੋਊਗਾ। ਤੇ ਪੁਲਿਸ ਦੀ ਵੀ ਡਿਊਟੀ ਜਿਹੜੀ ਹੈ, ਤੁਸੀਂ ਦੇਖ ਰਹੇ ਹੋ, 1000 ਤੋਂ ਵੱਧ ਪੁਲਿਸ ਫੋਰਸ ਲੱਗੀ ਹੋਈ ਹੈ ਤੇ 15 ਤੋਂ ਵੱਧ ਜੀਓ ਸਾਹਿਬਾਨ, 150 ਤੋਂ ਵੱਧ ਐਨਜੀਓ ਸਾਹਿਬਾਨ ਸਾਡੇ ਡਿਊਟੀ ਤੇ ਲੱਗੇ ਹੋਏ ਹੈ ਤੇ ਬਹੁਤ ਦਿਲ ਨਾਲ ਸਾਰੇ ਖੁਸ਼ੀ ਨਾਲ ਡਿਊਟੀ ਕਰ ਰਹੇ ਹੈ ਕਿ ਬਾਬਾ ਫਰੀਦ ਜੀ ਦੇ ਸੇਵਾ ਕਰ ਰਹੇ ਹੈ, ਇਸ ਭਾਵਨਾ ਨਾਲ ਉਹ ਡਿਊਟੀ ਕਰ ਰਹੇ ਹੈ।
ਬਹੁਤ ਬਹੁਤ ਧੰਨਵਾਦ ਜੀ। ਤਾਂ ਸੁਣਿਆ ਇਹ ਡੀਆਈਜੀ ਸਾਹਿਬ ਨੇ, ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿਉਂਕਿ ਮੌਕਾ ਜਿਹੜਾ ਬਾਬਾ ਫਰੀਦ ਜੀ ਦੇ ਇਸ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਤੇ ਮਿਲਿਆ। ਐਸਐਸਪੀ ਡਾਕਟਰ ਪ੍ਰਿਗਿਆ ਜੈਨ ਜੀ ਗੱਲਬਾਤ ਕਰਦੇ ਹਾਂ। ਮੈਮ ਜੀ, ਡੀਆਈਜੀ ਸਾਹਿਬ ਨੇ ਕਿਹਾ, ਵਾਕਈ ਇਹ ਲੋਕਾਂ ਦਾ ਵੀ ਇਹ ਮੈਸੇਜ ਆ ਰਿਹਾ ਕਿ ਪੁਲਿਸ ਦੇ ਇੰਨੇ ਵਧੀਆ ਪ੍ਰਬੰਧ ਆ, ਲੋਕਾਂ ਨੂੰ ਕੋਈ ਦਿੱਕਤ ਨਹੀਂ ਆ ਰਹੀ।
ਜੀ, ਅਸੀਂ ਤੇ ਆਪਣੇ ਆਪ ਨੂੰ ਧੰਨਭਾਗੀ ਮੰਨਦੇ ਹਾਂ ਕਿ ਸਾਨੂੰ ਇਹ ਮੌਕਾ ਮਿਲਿਆ ਔਰ ਮੈਮ ਦੀ ਡਾਇਰੈਕਸ਼ਨਸ ਔਰ ਗਾਈਡੈਂਸ ਦੇ ਹੇਠ ਹੀ ਇਹ ਸਾਰਾ ਕੰਮ ਹੋ ਰਿਹਾ ਹੈ ਔਰ ਤੁਹਾਡੇ ਸਾਰਿਆਂ ਦਾ ਜਿਹੜਾ ਇੱਕ ਰਿਸਪੈਕਟ ਔਰ ਤੁਸੀਂ ਫਰੀਦਕੋਟ ਪੁਲਿਸ ਦੀ ਇੰਨੀ ਐਨਕਰੇਜਮੈਂਟ ਕਰਦੇ ਹੋ ਸਾਰੇ, ਉਹ ਸਾਡੇ ਵਾਸਤੇ ਇੱਕ ਬਹੁਤ ਮੋਟੀਵੇਸ਼ਨ ਹੈ।
ਅੱਜ ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਇਸ ਧਰਤੀ ਤੇ?
ਜੀ, ਇਹ ਇੱਕ ਜੀ ਥਕਾਨ ਤੇ ਹੋ ਹੀ ਜਾਂਦੀ ਹੈ, ਬਟ then ਇੱਕ ਖੁਸ਼ੀ ਬਹੁਤ ਇਸ ਗੱਲ ਦੀ ਰਹਿੰਦੀ ਹੈ ਅਗਰ ਪੂਰਾ ਇਵੈਂਟ ਇਨਸੀਡੈਂਟ ਫ੍ਰੀ ਅਗਰ ਨਿਕਲ ਜਾਏ ਤਾਂ। ਪਿਛਲੇ 3-4 ਦਿਨਾਂ 'ਚ ਜਿੱਦਾਂ ਪਿਛਲੀ ਵਾਰ ਇਹ ਆਇਆ ਸੀ ਫੀਡਬੈਕ ਕਿ ਇੱਥੇ ਪਿਕ ਪਾਕਟਸ ਔਰ ਜੇਬ ਕਤਰੇ ਬਹੁਤ ਹੁੰਦੇ ਹੈ, ਤਾਂ ਮੈਨੂੰ ਬਹੁਤ ਮਾਣ ਹੈ ਆਪਣੀ ਟੀਮ ਤੇ ਕਿ ਉਹਨਾਂ ਨੇ ਹਲੇ ਤੱਕ 14 ਪਿਕ ਪਾਕਟਸ, ਜੇਬ ਕਤਰਿਆਂ ਨੂੰ ਫੜਿਆ ਹੈ ਇਹ ਪਿਛਲੇ ਕੱਲ ਸੇ ਲੈ ਕੇ ਅੱਜ ਤੱਕ, ਤੇ ਸਾਡੇ ਪੂਰੇ ਪੁਖਤਾ ਪ੍ਰਬੰਧ।
ਕੋਈ ਮੈਸੇਜ ਹੈ ਜੀ ਕੋਈ ਹੁਣ ਕੋਈ ਗਲਤ ਕੰਮ ਨਾ ਕਰੇ ਤੇ ਸੰਗਤ ਨੂੰ ਕੋਈ ਅਪੀਲ ਤੁਹਾਡੇ
ਜੀ, ਮੈਸੇਜ ਤੇ ਇਹੀ ਹੈ ਕਿ ਤੁਸੀਂ ਸਾਨੂੰ ਇੰਨਾ ਕੋਆਪਰੇਟ ਕੀਤਾ ਹੈ, ਹੀ ਕੋਆਪਰੇਟ ਕਰ।
Thank you very much. ਤਾਂ ਸੁਣਿਆ ਤੁਸੀਂ, ਡੀਆਈਜੀ ਨਿਲਾਬਰੀ ਜਗਦਲੇ ਇੱਥੇ ਪਹੁੰਚੇ ਹੈ, ਐਸਐਸਪੀ ਡਾਕਟਰ ਪ੍ਰਿਗਿਆ ਜੈਨ ਇੱਥੇ ਪਹੁੰਚੇ ਹੈ। ਤਾਂ ਬਹੁਤ ਵਧੀਆ ਜਿਹੜਾ ਉਪਰਾਲਾ ਇਹਨਾਂ ਵੱਲੋਂ ਕੀਤਾ ਗਿਆ। ਸਾਰੇ ਸ਼ਹਿਰ ਨਿਵਾਸੀਆਂ ਨੂੰ ਜਿਹੜਾ ਇਹਨਾਂ ਵੱਲੋਂ 56ਵੇਂ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ ਜਿਹੜੀਆਂ ਇਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਡੀਆਈਜੀ ਸਾਹਿਬ ਵੀ ਪੂਰੇ ਖੁਸ਼ ਹੈ, ਐਸਐਸਪੀ ਸਾਹਿਬ ਵੀ ਪੂਰੇ ਖੁਸ਼ ਹੈ ਕਿ ਸਾਡਾ ਪੰਜਾਬ ਪੁਲਿਸ ਦੀ ਟੀਮ ਦਾ ਬਹੁਤ ਵਧੀਆ ਯੋਗਦਾਨ ਮਿਲ ਰਿਹਾ ਹੈ।
ਇਹ ਉਹਨਾਂ ਦੀ ਇੱਕ ਸੁਚੱਜੀ ਲੀਡਰਸ਼ਿਪ ਦਾ ਰਿਜ਼ਲਟ ਹੈ। ਮੈਡਮ ਇੱਕ ਹਫ਼ਤੇ ਤੋਂ ਕਾਫੀ ਮਿਹਨਤ ਕਰ ਰਹੇ ਆ ਔਰ ਕੱਲੇ ਕੱਲੇ ਬੱਚੇ ਨੂੰ, ਕੱਲੇ ਕੱਲੇ ਆਪਣੇ ਜਵਾਨ ਨੂੰ ਇਹ ਦੱਸਿਆ ਗਿਆ ਵੀ ਇਹ ਤੁਸੀਂ ਇੱਕ ਸੇਵਾ ਹੈ, ਇਹ ਇਕੱਲੀ ਡਿਊਟੀ ਨਹੀਂ, ਇਹ ਸੇਵਾ ਦੇ ਹਿਸਾਬ ਨਾਲ ਡਿਊਟੀ ਕੀਤੀ ਜਾਂਦੀ ਹੈ।
ਖੁਸ਼ੀ ਕਿੰਨੀ ਕੁ ਮਹਿਸੂਸ ਹੋ ਰਹੀ ਹੈ ਕਿਉਂਕਿ ਬਾਬਾ ਫਰੀਦ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਤੁਹਾਨੂੰ ਸੇਵਾਵਾਂ ਦੇਣ ਦਾ ਮੌਕਾ ਮਿਲਿਆ?
ਦੇਖੋ, ਜਿਹੜੀ ਸੰਗਤ ਆ, ਜਿੱਦਾਂ ਸੰਗਤ ਆ ਰਹੀ ਹੈ ਤੋ ਸੰਗਤ ਰੱਬ ਦਾ ਰੂਪ ਹੈ। ਇਹਦਾ ਮਤਲਬ ਜੇ ਇੰਨੀ ਸੰਗਤ ਆ ਰਹੀ, ਕੁਛ ਨਾ ਕੁਛ ਇਸ ਧਰਤੀ ਤੇ ਹੈ। ਤੋ ਇਸ ਕਰਕੇ ਏਡੀ ਤਪ ਵਾਲੀ ਧਰਤੀ ਹੈ। ਅਸੀਂ ਬੜੇ ਖੁਸ਼ਕਿਸਮਤ ਹੈ, ਸਾਨੂੰ ਇੱਥੇ ਸੇਵਾ ਦਾ ਮੌਕਾ ਮਿਲ ਰਿਹਾ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਐਸਪੀ ਸਾਹਿਬ। ਤਾਂ ਇਹਨਾਂ ਨੇ ਵੀ ਜਿਵੇਂ ਕਿਹਾ ਹੈ ਕਿ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਤਾਂ ਅੱਜ ਦੇ ਵਿਸ਼ਾਲ ਨਗਰ ਕੀਰਤਨ ਦੇ ਪਾਲਕੀ ਸਾਹਿਬ ਪੁਲਿਸ ਲਾਈਨ ਦੇ ਸਾਹਮਣੇ ਪਹੁੰਚ ਚੁੱਕੇ ਹੈ। ਸਭ ਤੋਂ ਪਹਿਲਾਂ ਪਰੇਡ ਨਾਲ ਪੁਲਿਸ ਵੱਲੋਂ ਸਲਾਮੀ ਦਿੱਤੀ ਜਾਵੇਗੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕੀਤਾ ਜਾਵੇਗਾ। ਉਸ ਤੋਂ ਬਾਅਦ ਫਰੀਦਕੋਟ ਰੇਂਜ ਦੇ ਡੀਆਈਜੀ ਔਰ ਐਸਐਸਪੀ ਫਰੀਦਕੋਟ ਵੱਲੋਂ ਰੁਮਾਲਾ ਸਾਹਿਬ ਜਿਹੜੇ ਭੇਂਟ ਕੀਤੇ ਜਾਣਗੇ। ਤਾਂ ਜਿੰਨੇ ਪੰਜ ਪਿਆਰੇ ਹੈ ਉਹਨਾਂ ਦੇ ਸਿਰਪਾਓ ਪਾ ਕੇ ਮਾਣ ਸਨਮਾਨ ਕੀਤਾ ਜਾਵੇਗਾ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ ਫਰੀਦਕੋਟ ਦੀ। ਫਰੀਦਕੋਟ ਦੇ ਪੁਲਿਸ ਲਾਈਨ ਦੇ ਬਿਲਕੁਲ ਨਜ਼ਦੀਕ ਮੌਜੂਦ ਹੈ। ਤਾਂ ਸਭ ਤੋਂ ਪਹਿਲਾਂ ਪੁਲਿਸ ਵੱਲੋਂ ਪਰੇਡ ਨਾਲ ਸਲਾਮੀ ਦਿੱਤੀ ਜਾਵੇਗੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਾਣ ਸਨਮਾਨ ਕੀਤਾ ਜਾਵੇਗਾ। ਅੱਜ ਵੱਡਾ ਵਿਸ਼ਾਲ ਨਗਰ ਕੀਰਤਨ ਜਿਹੜਾ ਨਿਕਲ ਰਿਹਾ ਹੈ। ਤਾਂ ਇੱਧਰਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ SSP doctor Pragya Jain, DIG Nirmala Jagdale ji ਮੌਜੂਦ ਨੇ। ਤਾਂ ਇਹਨਾਂ ਵੱਲੋਂ ਮਾਣ ਸਨਮਾਨ ਕੀਤਾ ਜਾਵੇਗਾ। ਸਭ ਤੋਂ ਪਹਿਲਾਂ ਪਰੇਡ ਨਾਲ ਸਲਾਮੀ ਦਿੱਤੀ ਜਾ ਰਹੀ ਹੈ। ਭਾਈ ਸਾਈਡ ਤੇ। ਤਾਂ ਹੁਣ ਡੀਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਜਿਹੜੇ ਰੁਮਾਲਾ ਸਾਹਿਬ ਭੇਟ ਕਰ ਰਹੇ ਨੇ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ, ਦੇਖ ਸਕਦੇ ਹੋ ਤੁਸੀਂ ਡੀਆਈਜੀ ਫਰੀਦਕੋਟ ਰੇਂਜ ਤੇ ਐਸਐਸਪੀ ਫਰੀਦਕੋਟ ਉਹਨਾਂ ਵੱਲੋਂ ਰੁਮਾਲਾ ਸਾਹਿਬ ਭੇਟ ਕੀਤਾ ਜਾ ਰਿਹਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਾਣ ਸਤਿਕਾਰ ਕੀਤਾ ਜਾ ਰਿਹਾ ਹੈ। ਤਾਂ ਗ੍ਰੰਥੀ ਸਿੰਘਾਂ ਵੱਲੋਂ ਵੀ ਮਾਣ ਸਨਮਾਨ ਜਿਹੜਾ ਉਹਨਾਂ ਦਾ ਕੀਤਾ ਜਾ ਰਿਹਾ ਹੈ। ਤਾਂ ਹੁਣ ਪੰਜ ਪਿਆਰਿਆਂ ਦਾ ਜਿਹੜਾ ਸਿਰਪਾਓ ਭੇਂਟ ਕਰਕੇ ਉਹਨਾਂ ਦਾ ਮਾਣ ਸਨਮਾਨ ਕੀਤਾ ਜਾ ਰਿਹਾ ਹੈ। ਤਾਂ ਅੱਜ 23 ਸਤੰਬਰ ਹੈ, ਇਤਿਹਾਸਕ ਦਿਨ ਆਪਾਂ ਕਹਿ ਸਕਦੇ ਹਾਂ। ਵਿਸ਼ਾਲ ਨਗਰ ਕੀਰਤਨ ਹੈ ਜਿਹੜਾ ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫਰੀਦ ਤੋਂ ਸ਼ੁਰੂ ਹੋਇਆ, 4 ਕਿਲੋਮੀਟਰ ਦਾ ਸਫ਼ਰ ਹੈ, ਸੰਗਤਾਂ ਵੱਲੋਂ ਪੈਦਲ ਤੈਅ ਕੀਤਾ ਜਾ ਰਿਹਾ ਹੈ। ਤਾਂ ਗੁਰਦੁਆਰਾ ਸਾਹਿਬ ਗੋੜੀ ਸਾਹਿਬ ਸਮਾਪਤੀ ਹੋਣੀ ਹੈ। ਤੇ ਸਭ ਤੋਂ ਵੱਡੀ ਗੱਲ ਹੈ ਕਿ ਡੀਆਈਜੀ ਫਰੀਦਕੋਟ ਰੇਂਜ ਤੇ ਐਸਐਸਪੀ ਫਰੀਦਕੋਟ ਡਾਕਟਰ ਪ੍ਰਿਗਿਆ ਜੈਨ, ਤਾਂ ਉਹਨਾਂ ਵੱਲੋਂ ਪੰਜ ਪਿਆਰਿਆਂ ਦਾ ਸਿਰਪਾਓ ਭੇਟ ਕਰਕੇ ਮਾਣ ਸਨਮਾਨ ਕੀਤਾ ਜਾ ਰਿਹਾ ਹੈ। ਪਹਿਲਾਂ ਉਹਨਾਂ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਰੁਮਾਲਾ ਸਾਹਿਬ ਭੇਂਟ ਕੀਤੀ ਹੈ, ਮਾਣ ਸਨਮਾਨ ਕੀਤਾ ਹੈ। ਤਾਂ ਹੁਣ ਪੰਜ ਪਿਆਰਿਆਂ ਦਾ ਉਹਨਾਂ ਵੱਲੋਂ ਮਾਣ ਸਨਮਾਨ ਕੀਤਾ ਜਾ ਰਿਹਾ ਹੈ। ਤਾਂ ਇੱਕ ਵਾਰੀ ਫੇਰ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪਾਲਕੀ ਸਾਹਿਬ ਅੱਜ ਬਹੁਤ ਸੁੰਦਰ ਸਜਾਈ ਗਈ ਹੈ। ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਇੱਥੇ ਪ੍ਰਕਾਸ਼ ਕੀਤੇ ਗਏ ਨੇ ਪਾਲਕੀ ਸਾਹਿਬ ਦੇ ਵਿੱਚ, ਤਾਂ ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫਰੀਦ ਜੀ ਤੋਂ ਜਿਹੜੀ ਸ਼ੁਰੂਆਤ ਹੋਈ ਸੀ, ਸੰਗਤਾਂ ਵੱਲੋਂ ਜਿਹੜਾ ਮੱਥਾ ਟੇਕਿਆ ਜਾ ਰਿਹਾ ਹੈ। ਤਾਂ ਇਹ ਵੱਡੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ ਫਰੀਦਕੋਟ ਦੀ। ਤਾਂ ਫਰੀਦਕੋਟ ਦੇ ਵਿੱਚ ਜਿਹੜਾ ਅੱਜ ਮਾਣ ਸਨਮਾਨ ਜਿਹੜਾ ਕੀਤਾ ਗਿਆ, DIG Faridkot range Nirmala Jagdale ਜੀ ਤੇ ਨਾਲ ਆਈਜੀ ਸਾਹਿਬ, ਉਹਨਾਂ ਨਾਲ ਐਸਐਸਪੀ ਡਾਕਟਰ ਪ੍ਰਿਗਿਆ ਸੈਨ, ਤਾਂ ਉਹਨਾਂ ਵੱਲੋਂ ਮਾਣ ਸਨਮਾਨ ਕੀਤਾ ਗਿਆ। ਦੇਖ ਸਕਦੇ ਹੋ ਤੁਸੀਂ, ਬਹੁਤ ਵੱਡਾ ਉਪਰਾਲਾ ਜਿਹੜਾ ਅੱਜ ਦੇਖਣ ਨੂੰ ਮਿਲਿਆ, ਜਿਹੜਾ ਅੱਜ ਦੇ ਮਹਾਨ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਤਾਂ ਜਿਵੇਂ ਹੁਣ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ 4 ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਸੰਗਤਾਂ ਵੱਲੋਂ ਤੈਅ ਕੀਤਾ ਜਾਊਗਾ। ਅੱਤ ਦੀ ਗਰਮੀ ਹੈ, ਇੰਨੀ ਗਰਮੀ ਦੇ ਵਿੱਚ 4 ਕਿਲੋਮੀਟਰ ਪੈਦਲ ਚੱਲ ਕੇ ਜਾਣਾ ਬਹੁਤ ਵੱਡਾ ਉਪਰਾਲਾ ਹੈ। ਤੇ ਦੂਜੇ ਪਾਸੇ ਸੰਗਤਾਂ ਵੱਲੋਂ ਸੇਵਾਵਾਂ ਜਿਹੜੀਆਂ ਬਹੁਤ ਵਧੀਆ ਨਿਭਾਈਆਂ ਜਾ ਰਹੀਆਂ ਨੇ। ਝਾੜੂ ਦੀ ਸੇਵਾ ਕੀਤੀ ਜਾ ਰਹੀ ਹੈ, ਹਰ ਚੀਜ਼ ਦੀ ਸੇਵਾ ਕੀਤੀ ਜਾ ਰਹੀ ਹੈ, ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਤੁਸੀਂ ਜੁੜੇ ਰਹੋ D5 channel Punjabi ਦੇ ਨਾਲ। ਗੁਰਜੀਤ ਸਿੰਘ ਰਮਾਣਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।